ਬਾਜਵਾ ਸਾਹਿਬ ਦਾ ਬਹੁਤ ਬਹੁਤ ਸਵਾਗਤ ਹੈ। ਰਾਣਾ ਗੁਰਜੀਤ ਜੀ ਦਾ ਵੀ ਬਹੁਤ ਬਹੁਤ ਸਵਾਗਤ ਹੈ। ਦੋਵਾਂ ਨੇ ਅਮਰਪ੍ਰੀਤ ਲਾਲੀ ਜੀ ਨੂੰ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ ਹੈ। ਬਹੁਤ ਬਹੁਤ ਧੰਨਵਾਦ ਬਾਜਵਾ ਸਾਹਿਬ ਜੀ ਤੇ ਰਾਣਾ ਸਾਹਿਬ ਦਾ। ਅਮਰਪ੍ਰੀਤ ਆ ਜਾ। ਮੈਂ ਹੁਣ ਬੇਨਤੀ ਕਰੂੰਗਾ, ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਸਭ ਤੋਂ ਪਹਿਲਾਂ ਮੈਂ ਅਮਰਪ੍ਰੀਤ ਲਾਲੀ ਜੀ ਨੂੰ ਬੇਨਤੀ ਕਰੂੰਗਾ ਕਿ ਮੰਚ ਤੇ ਆ ਕੇ ਆਪਣੇ ਵਿਚਾਰ ਰੱਖਣ ਤੇ ਦੋ ਹੀ ਸਾਡੇ ਲੀਡਰ ਸਾਹਿਬ ਉਹਨਾਂ ਦਾ ਸਵਾਗਤ ਕਰਨ। ਅਮਰਪ੍ਰੀਤ ਲਾਲੀ।
ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਮੁੱਖ ਵਿਰੋਧੀ ਧਿਰ ਦੇ ਨੇਤਾ ਔਰ ਸਾਡੇ ਕਾਂਗਰਸ ਦੇ ਦਿੱਗਜ ਲੀਡਰ, ਨਾਲ ਸਾਡੇ ਰਾਣਾ ਗੁਰਜੀਤ ਸਿੰਘ ਜੀ, ਐਮਐਲਏ ਕਪੂਰਥਲਾ, ਸਾਬਕਾ ਮੰਤਰੀ, ਉਹਨਾਂ ਦੇ ਨਾਲ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਅਰੁਣ ਡੋਗਰਾ ਮਿੱਕੀ ਜੀ, ਸਵਰਗਵਾਸੀ ਰਮੇਸ਼ ਚੰਦਰ ਡੋਗਰਾ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ ਦੇ ਸੁਪੁੱਤਰ, ਨਾਲ ਸਾਡੇ ਸਤਵੀਰ ਸਿੰਘ ਪੱਲੀ ਝਿੱਕੀ ਜੀ, ਜਿਹੜੇ ਕਿ ਇੰਪਰੂਵਮੈਂਟ ਟਰਸਟ ਨਵੇਂ ਸ਼ਹਿਰ ਦੇ ਚੇਅਰਮੈਨ ਰਹੇ, ਲੰਬਾ ਸਮਾਂ ਯੂਥ ਕਾਂਗਰਸ 'ਚ ਕੰਮ ਕੀਤਾ, ਇਸ ਵਾਰ ਨਵੇਂ ਸ਼ਹਿਰ ਤੋਂ ਚੋਣ ਵੀ ਲੜੀ। ਹੋਰ ਸਾਰੇ ਹੀ ਸਤਿਕਾਰਯੋਗ ਜਿੰਨੇ ਵੀ ਮੰਚ ਤੇ ਬਿਰਾਜਮਾਨ ਬੈਠੇ ਆ, ਸਾਡੇ ਚੌਟਾਲਾ ਸਾਹਿਬ ਆਏ ਆ ਟਾਂਡੇ ਤੋਂ, ਛੋਟਾ ਭਰਾ ਗੁਰਵੀਰ ਵੀ ਨਾਲ ਆਇਆ। ਬਾਜਵਾ ਸਾਹਿਬ, ਤੁਸੀਂ ਪਹਿਲੀ ਵਾਰ ਕੋਟ ਫਤੂਹੀ ਆਏ ਆ। ਇਹ ਬੱਬਰਾਂ ਦੀ ਧਰਤੀ ਆ। ਜਦੋਂ ਬੱਬਰ ਅਕਾਲੀ ਲਹਿਰ ਚੱਲੀ ਸੀ, ਇਹਨੂੰ ਬੱਬਰਾਂ ਦਾ ਚੀਫ ਕੋਟ ਕਿਹਾ ਜਾਂਦਾ ਸੀ। ਇੱਥੋਂ ਬਹੁਤ ਸਾਰੇ ਸਾਡੇ ਪਿੰਡ ਵਾਸੀਆਂ ਨੇ ਸ਼ਹਾਦਤਾਂ ਵੀ ਦਿੱਤੀਆਂ, ਜੇਲ੍ਹਾਂ ਵੀ ਕੱਟੀਆਂ ਔਰ ਇੱਥੇ ਪ੍ਰੋਪਰ ਇੱਕ ਸਮਾਰਕ ਬਣਿਆ ਹੋਇਆ ਬੱਬਰ ਅਕਾਲੀਆਂ ਦਾ। ਰਾਣਾ ਜੀ ਨੂੰ ਮੈਂ ਇਸ ਲਈ ਨਹੀਂ ਦੱਸਿਆ ਕਿਉਂਕਿ ਇਹਨਾਂ ਦਾ ਇਸ ਇਲਾਕੇ ਨਾਲ ਤਾਂ ਇਸ ਪਿੰਡ ਨਾਲ ਬੜਾ ਪੁਰਾਣਾ, ਕਦੇ ਆਉਂਦੇ ਜਾਂਦੇ ਵੀ ਰਹੇ ਆ, ਨਾਲ ਹੀ ਕੋਟਲਾ ਪਿੰਡ ਆ, ਉੱਥੇ ਇਹਨਾਂ ਦੀ ਰਿਸ਼ਤੇਦਾਰੀ ਆ ਤੇ ਹੋਰ ਵੀ ਪਿੰਡ ਰਾਣਾ ਜੀ ਦੇ ਨਾਲ ਜੁੜੇ ਹੋਏ ਆ। ਸਾਡੇ ਪਿੰਡ ਦੇ ਬਾਜਵਾ ਸਾਹਿਬ, ਰਾਣਾ ਜੀ, ਸਾਡੇ ਪਿੰਡ ਦੇ ਮੌਜੂਦਾ ਸਰਪੰਚ ਮੋਹਨ ਲਾਲ ਜੀ ਬੈਠੇ ਆ ਮੰਚ ਦੇ ਉੱਤੇ, ਸਾਬਕਾ ਸਰਪੰਚ ਗੁਰਮੇਲ ਸਿੰਘ ਜੀ ਬੈਠੇ ਆ ਮੰਚ ਦੇ ਉੱਤੇ, ਸਾਬਕਾ ਸਰਪੰਚ ਸਾਡੇ ਗੁਰਬਖਸ਼ ਸਿੰਘ ਜੀ ਬੈਠੇ ਆ ਮੰਚ ਦੇ ਉੱਤੇ ਪਿਛਲੇ ਪੰਦਰਾਂ ਸਾਲਾਂ ਵਾਲੇ, ਸਾਡੇ ਲੰਬੜਦਾਰ ਰਾਮ ਸਰੂਪ ਜੀ ਬੈਠੇ ਆ, ਹਰਭਜਨ ਸਿੰਘ ਜੀ ਬੈਠੇ ਆ, ਸਾਡੇ ਡਾਕਟਰ ਸਾਡੇ ਜਗਤਾਰ ਸਿੰਘ ਜੀ ਬੈਠੇ ਆ, ਹੋਰ ਪਿੰਡ ਦੇ ਪਤਵੰਤੇ ਸੱਜਣ ਸਾਹਮਣੇ ਆਹ। ਜੇ ਮੈਂ ਨਾਮ ਲਵਾਂ ਤਾਂ ਬਹੁਤ ਲੰਬਾ ਹੋ ਜਾਣਾ। ਵੱਖ-ਵੱਖ ਪਿੰਡਾਂ ਤੋਂ, ਪੰਚਾਇਤਾਂ ਤੋਂ, ਪਿੰਡਾਂ ਦੀ ਲਿਸਟ ਤਾਂ ਸਰਪੰਚ ਸਾਹਿਬ ਕੋਲ ਹੋਣੀ ਆ। ਇਹ ਮੇਰੇ ਬਲਾਕ ਪ੍ਰਧਾਨ ਆ ਜੀ ਮਾਲਪੁਰ ਬਲਾਕ ਦੇ ਮਨੀਸ਼ ਕੁਮਾਰ ਜੀ। ਤੇ ਅੱਜ ਜਿੰਨੇ ਵੀ ਪਿੰਡਾਂ ਚੋਂ ਬੰਦੇ ਆਏ ਆ, ਮੈਂ ਤੁਹਾਡਾ ਆਇਆ ਇੱਕ ਇੱਕ ਕਦਮ ਸਿਰ ਮੱਥੇ ਮੰਨਦਾ। ਵੱਖ-ਵੱਖ ਪਿੰਡਾਂ ਤੋਂ ਜਿਵੇਂ ਕਿ ਮੈਂ ਦੇਖ ਰਿਹਾ, ਪਾਮ, ਠੱਕਰਵਾਲ, ਮੌਜੋ ਮਜਾਰਾ, ਮਰੂਲਾ, ਰਹੱਲੀ, ਬਾੜੀਆਂ ਵਾਲੇ ਵੀ ਕੁਛ ਇੱਥੇ, ਹਾਲਾਂਕਿ ਉੱਥੇ ਵੀ ਪ੍ਰੋਗਰਾਮ ਆ, ਰੀਲਾ, ਕੋਟਲਾ, ਬਹਿਲਪੁਰ, ਠਿੰਡਾ, ਮੰਨਣਹਾਨਾ, ਭਗਤੂਪੁਰ, ਕਾਲੂਪੁਰ, ਦਾਤਾ ਚੇਲਾ, ਹਕੂਮਤਪੁਰ, ਜੇ ਕੋਈ ਪਿੰਡ ਦਾ ਨਾਂ ਰਹਿ ਗਿਆ ਹੋਵੇ। ਬਾਜਵਾ ਸਾਹਿਬ, ਇਹਨਾਂ ਪਿੰਡਾਂ ਚੋਂ ਇਹਨਾਂ ਪਿੰਡਾਂ ਚੋਂ ਪੰਜ ਪੰਜ ਸੱਤ ਸੱਤ ਮੋਹਤਬਾਰ ਬੰਦੇ ਆਏ ਹੋਏ ਆ। ਹੋਰ ਵੀ ਬਹੁਤ ਸਾਰੇ ਪਿੰਡ ਆ, ਜੇ ਮੈਂ ਕੋਈ ਨਾਮ ਲੈਣਾ ਰਹਿ ਗਿਆ ਹੋਵਾਂ ਤਾਂ ਤੁਸੀਂ ਸਰਪੰਚ ਸਾਹਿਬ ਨੂੰ ਦੱਸ ਸਕਦੇ ਆ। ਪਿੰਡ ਤੋਂ ਹੋਰ ਵੀ ਸਾਥੀ ਆ ਰਹੇ ਆ, ਸਾਡਾ ਪੰਚ ਆ ਰਿਹਾ ਗੁਰਜੀਤ, ਕੋਟ ਫਤੂਹੀ ਦੀ ਸਾਰੀ ਪੰਚਾਇਤ ਇੱਥੇ ਆ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਲੀਡਰ ਸਾਹਿਬਾਨ ਦਾ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਲੋਕਾਂ ਦਾ ਸਵਾਗਤ ਕਰਦਾ। ਬਾਕੀ ਤੁਹਾਨੂੰ ਪਤਾ ਚੋਣਾਂ ਦਾ ਮਾਹੌਲ ਆ। ਆ ਜਿਹੜੇ ਮੇਰੇ ਨੌਜਵਾਨ ਸਾਥੀ ਖੜੇ ਆ, ਪਿੰਡ ਦੇ ਹੀ ਆ, ਕ੍ਰਿਕਟ ਟੀਮ ਵਾਲੇ, ਸਾਰੇ ਬਹਿ ਜਾਓ ਯਾਰ ਇੱਕ ਜਗ੍ਹਾ। ਆ ਖਾਲੀ ਕੁਰਸੀਆਂ ਜਿੱਥੇ ਚਾਰ ਹੈਗੀਆਂ ਰਹਿੰਦੀਆਂ, ਉੱਥੇ ਵੀ ਬੈਠੋ ਆ ਕੇ। ਤੁਸੀਂ ਆਪਸ 'ਚ ਘੁੰਮੀ ਜਾਂਦੇ, ਇੱਕ ਦੂਜੇ ਦੇ ਹਾਰ ਪਾਈ ਜਾਂਦੇ, ਅੱਗੇ ਆ ਕੇ ਬੈਠੋ ਸਾਰੇ। ਸੋ ਬੇਨਤੀ ਇਹ ਆ ਕਿ ਉਪ ਚੋਣ ਆ ਬਾਜਵਾ ਸਾਹਿਬ ਦੀ। ਵੈਸੇ ਤਾਂ ਸਾਡੇ ਟ੍ਰਿਬਿਊਨ ਤੋਂ ਪੱਤਰਕਾਰ ਦੀਪ ਕਮਲ ਜੀ ਆ, ਮੈਂ ਯਾਦ ਨਾਮ ਲੈਣਾ ਭੁੱਲ ਗਿਆ, ਸਪੈਸ਼ਲੀ ਆਏ ਆ। ਅਵਤਾਰ ਸਿੰਘ ਅਟਵਾਲ ਜੀ ਆਏ ਆ, ਅਜੀਤ ਤੋਂ ਪੱਤਰਕਾਰ, ਹੋਰ ਵੀ ਪੱਤਰਕਾਰ ਸਾਥੀ ਇੱਥੇ ਆਏ ਹੋਏ ਆ। ਇਹ ਉਪ ਚੋਣ ਦੇ ਵਿੱਚ ਜਦੋਂ ਕੁ ਟਿਕਟ ਮਿਲੀ ਆ, ਬਹੁਤ ਜਣਿਆਂ ਨੇ ਸੋਚਿਆ ਕਿ ਇਹਨੂੰ ਲੜਾਇਆ ਜਾਵੇ, ਕਿਹਨੂੰ ਨਾ ਲੜਾਇਆ ਜਾਵੇ। ਬੜੀਆਂ ਵਿਚਾਰਾਂ ਤੇ ਮੰਥਨ ਹੋਏ। ਅਸੀਂ ਕੁਝ ਨਾ ਬਾਜਵਾ ਸਾਹਿਬ ਨੂੰ ਸੁਝਾਅ ਦਿੱਤੇ, ਕੁਝ ਬੰਦਿਆਂ ਨਾਲ ਗੱਲ ਹੋਈ, ਪਰ ਐਂਡ ਦੇ ਵਿੱਚ ਰਣਜੀਤ ਕੁਮਾਰ ਸਾਡਾ ਭਰਾ, ਜਿਹੜਾ ਬਾਰ ਐਸੋਸੀਏਸ਼ਨ ਹੁਸ਼ਿਆਰਪੁਰ ਦਾ ਪ੍ਰਧਾਨ ਆ, ਇਲੈਕਟਡ ਪ੍ਰਧਾਨ ਆ, ਦੂਜੀ ਵਾਰ ਜਿੱਤਿਆ, ਪੜ੍ਹਿਆ ਲਿਖਿਆ ਬੰਦਾ, ਉਹਨੂੰ ਪਾਰਟੀ ਨੇ ਟਿਕਟ ਦਿੱਤੀ। ਤਾਂ ਬਾਜਵਾ ਸਾਹਿਬ, ਲੋਕਾਂ 'ਚ ਇੱਕ ਵੈਸੇ ਹੀ ਐਵੇਂ ਨਿਰਾਸ਼ਾ ਦਾ ਮਾਹੌਲ ਸੀ ਕਿ ਡਾਕਟਰ ਰਾਜਕੁਮਾਰ ਨੂੰ ਟਿਕਟ ਮਿਲ ਗਈ, ਬੜੇ ਪੈਸੇ ਵਾਲਾ ਬੰਦਾ ਆ, ਪਹਿਲਾਂ ਆਪ ਟਿਕਟ ਲੈ ਗਿਆ, ਹੁਣ ਭਰਾ ਆਪਣੇ ਬੇਟੇ ਨੂੰ ਟਿਕਟ ਲੈ ਦਿੱਤੀ, ਭਈ ਪਤਾ ਨਹੀਂ ਇੱਥੇ ਕੀ ਬਣਨਾ। ਤੇ ਬਾਜਵਾ ਸਾਹਿਬ ਨੇ ਹੁਸ਼ਿਆਰਪੁਰ ਵਿਖੇ ਮੀਟਿੰਗ ਕੀਤੀ ਅਰੁਣ ਡੋਗਰਾ ਜੀ ਦੇ ਘਰ, ਆਪਾਂ ਸਾਰੇ ਇਕੱਠੇ ਹੋਏ। ਇਹਨਾਂ ਨੇ ਕਿਹਾ ਹਿੰਮਤ ਕਰੋ ਭਈ ਗਿੱਦੜਬਾਹੇ, ਰਾਣਾ ਜੀ ਗਿੱਦੜਬਾਹੇ ਤੇ ਡੇਰਾ ਬਾਬਾ ਨਾਨਕ ਸਾਡੇ ਦੋਨੇ ਤਕੜੇ ਲੀਡਰ ਆ, ਰਾਜਾ ਵੜਿੰਗ ਤੇ ਸੁੱਖੀ ਰੰਧਾਵਾ ਜੀ, ਭਈ ਆਪਾਂ ਜ਼ੋਰ ਲਾਉਣਾ ਬਰਨਾਲੇ ਤੇ ਚੱਬੇਵਾਲ ਤੇ। ਅਸੀਂ ਸਾਰਿਆਂ ਨੇ ਤਿਆਰੀ ਫੜੀ। ਅਸੀਂ ਧੰਨਵਾਦੀ ਹਾਂ ਬਾਜਵਾ ਸਾਹਿਬ, ਤੁਸੀਂ ਸਾਨੂੰ ਜਿਹੜਾ ਇੰਚਾਰਜ ਦਿੱਤਾ ਰਾਣਾ ਗੁਰਜੀਤ ਸਿੰਘ ਦੇ ਨਾਮ ਦਾ, ਇੱਕ ਨਾਮ ਵੀ ਆ ਤੇ ਇੱਕ ਬ੍ਰਾਂਡ ਵੀ ਆ। ਅੰਕਲ, ਇੱਕ ਤੁਹਾਡੇ ਤੇ ਗਾਣਾ ਆਇਆ, ਗਾਇਕ ਨੇ ਗਾਇਆ ਤਾਂ ਤੁਹਾਡੇ ਤੋਂ ਪੁੱਛ ਕੇ ਆ, ਉਹ ਮੁੰਡੇ ਰੀਲਾਂ ਬਣਾਉਣ ਲਈ ਬੈਠੇ। ਹਾਂ, ਮੈਂ ਦੱਸਦਾ ਨਹੀਂ ਇੱਥੇ ਵਾਲੇ, ਪਰ ਉਹ ਮੁੰਡਿਆਂ ਨੇ ਰੀਲਾਂ ਪਾਣੀਆਂ, ਉਹ ਕਹਿੰਦੇ ਰਾਣਾ ਜੀ ਨੂੰ ਬੁਲਾਇਓ ਜ਼ਰੂਰ, ਰੀਲ ਬਣਾ ਕੇ ਪਾਣੀ ਆ ਆਪਾਂ। ਤੇ ਬਹੁਤ ਹੀ ਵਧੀਆ ਸਾਨੂੰ ਲੀਡਰ ਦਿੱਤੇ ਆ। ਇੱਕ ਬਾਜਵਾ ਸਾਹਿਬ ਮੇਰੇ ਵੱਡੇ ਭਰਾ ਆ ਸ਼ਾਮ ਸੁੰਦਰ ਅਰੋੜਾ ਜੀ, ਅਸੀਂ ਬਹੁਤ ਸਾਲਾਂ ਤੋਂ ਇਕੱਠੇ ਆ, ਬੜਾ ਸਾਡਾ ਪਿਆਰ ਆ। ਅੰਬਿਕਾ ਸੋਨੀ ਚੋਂ ਵੀ ਜਿੱਕੋ ਵੀ ਇਕੱਠੇ ਅਸੀਂ ਜਾਂਦੇ ਆਂਦੇ ਰਹੀਦਾ। ਉਹ ਪਿਛਲੀ ਵਾਰ ਕੀ ਹੋਇਆ, ਮੈਨੂੰ ਪਾਰਟੀ ਨੇ ਟਿਕਟ ਦਿੱਤੀ, ਮੈਂ ਗੜ੍ਹਸ਼ੰਕਰ ਚਲੇ ਗਿਆ। ਆ ਮੇਰਾ ਪਿੰਡ ਚੱਬੇਵਾਲ ਚ ਆਉਂਦਾ, ਇੱਥੋਂ ਨਾਲ ਦੋ ਕਿਲੋਮੀਟਰ ਤੇ ਬਿੰਜੋ ਆ, ਉਹ ਗੜ੍ਹਸ਼ੰਕਰ ਚ ਆਉਂਦਾ, ਢਾਡਾ ਤਿੰਨ ਕਿਲੋਮੀਟਰ ਤੇ ਉਹ ਵੀ ਗੜ੍ਹਸ਼ੰਕਰ ਚ ਆਉਂਦਾ। ਐਦਾਂ ਸਾਡਾ ਹਲਕਾ ਐਦਾਂ ਬੁਣਿਆ ਪਿਆ। ਤੇ ਮੈਂ ਆਪਣੇ ਪਿੰਡ ਨਹੀਂ ਕਹਿ ਸਕਿਆ, ਨਾ ਮੈਂ ਆ ਸਕਿਆ। ਉੱਥੇ ਵੀ ਮੇਰੇ ਭਰਾ ਨੂੰ ਵੱਡੇ ਨੂੰ ਟਿਕਟ ਮਿਲੀ ਸੀ, ਵਿਜੇਂਦਰ ਸਿੰਗਲੇ ਨੂੰ। ਅਨਫੋਰਚੂਨੇਟਲੀ ਅਸੀਂ ਹਾਰ ਗਏ। ਉਧਰ ਉਹ ਰੁੱਸ ਗਿਆ, ਇੱਧਰ ਪਿੰਡ ਵਾਲੇ ਰੁੱਸ ਗਏ ਵੀ ਤੂੰ ਇੱਥੇ ਨਹੀਂ ਆਇਆ। ਤਾਂ ਅਰੋੜਾ ਸਾਹਿਬ ਕਹਿੰਦੇ ਵੀ ਲਾਲੀ ਦੇ ਪਿੰਡ 'ਚ ਕਾਂਗਰਸ ਨੂੰ ਵੋਟਾਂ ਘੱਟ ਪਈਆਂ। ਫਿਰ ਮੈਂ ਉਸੇ ਵੇਲੇ ਕਿਹਾ, ਮੈਂ ਕਿਹਾ ਮੈਂ ਪਹਿਲਾ ਪ੍ਰੋਗਰਾਮ ਹੀ ਆਪਣੇ ਪਿੰਡ ਕਰਾ ਲੂੰਗਾ ਭਾਈ। ਹੁਣ ਦੇਖੋ ਜਿੱਥੇ ਫਿਊਚਰ ਆ, ਜਿੱਥੇ ਪਾਰਟੀ ਨੇ ਜ਼ਿੰਮੇਵਾਰੀ ਲਾਈ ਉੱਥੇ ਵੀ ਜਾਣਾ ਹੁੰਦਾ। ਅੱਜ ਬਾਈ ਇਲੈਕਸ਼ਨ ਆ, ਆਪਾਂ ਪਿੰਡ ਵਾਲੇ ਸਾਰੇ ਇਕੱਠੇ ਆ, ਵੱਖ-ਵੱਖ ਪਿੰਡਾਂ ਤੋਂ ਲੋਕ ਆਏ ਆ। ਮੈਂ ਬਾਜਵਾ ਸਾਹਿਬ, ਰਾਣਾ ਜੀ, ਇੱਕ ਛੋਟੀ ਜਿਹੀ ਤੁਹਾਨੂੰ ਜਰਨੀ ਸੁਣਾਉਣਾ ਆਪਣੀ। ਬਹੁਤਿਆਂ ਨੂੰ ਪਤਾ, ਪਰ ਤੁਹਾਨੂੰ ਕਦੀ ਇਹ ਗੱਲਾਂ ਸਾਂਝੀਆਂ ਨਹੀਂ ਹੋਈਆਂ। ਮੈਂ ਇਸੇ ਪਿੰਡ ਦਾ ਜੰਮਪਲ ਆ, ਤਰਤਾਲੀ ਸਾਲ ਹੋ ਗਏ ਇਸੇ ਇਲਾਕੇ 'ਚ ਪੜ੍ਹਿਆ, ਖੇਡਿਆ, ਘੁੰਮਿਆ ਫਿਰਿਆ। ਆ ਸਾਰੇ ਪਿੰਡ ਜਿੰਨੇ ਆ ਸਾਡੇ ਯਾਰਾਂ ਦੋਸਤਾਂ ਦੇ ਆ। ਮੇਰੇ ਪਿਤਾ ਜੀ ਦਸ ਸਾਲ ਦਾ ਸੀ ਜਦੋਂ ਗੁਜ਼ਰ ਗਏ, ਤੇ ਘਰ ਦੇ ਵਿੱਚ ਮੈਂ ਸਿੰਗਲ ਮੇਲ ਮੈਂਬਰ ਆ, ਬਾਕੀ ਫੈਮਿਲੀ ਸਾਰੀ ਕੈਨੇਡਾ ਰਹਿੰਦੀ ਆ। ਮੈਂ ਵੀ ਕੈਨੇਡਾ ਦੀ ਪੀਆਰ ਛੱਡ ਕੇ ਆਇਆ। ਹਾਲਾਤ ਏਦਾਂ ਦੇ ਹੁੰਦੇ ਸੀ ਵੀ ਸਾਡੇ ਪਿੰਡ ਪੁਲਿਸ ਚੌਂਕੀ ਹੁੰਦੀ ਸੀ ਪਹਿਲਾਂ ਉਧਰਲੇ ਪਾਸੇ, ਹੁਣ ਇੱਥੇ ਆਈ ਆ। ਰੁਕ ਜਾ ਯਾਰ ਦੋ ਮਿੰਟ।
ਪੁਲਿਸ ਚੌਕੀ ਹੁੰਦੀ ਸੀ ਸਾਡੇ ਇੱਥੇ ਤੇ ਮੇਰਾ ਘਰ ਪੁਲਿਸ ਚੌਕੀ ਦੇ ਇੱਧਰ ਹੁੰਦਾ ਸੀ ਤੇ ਨਹਿਰ ਦੇ ਉੱਤੇ ਨਾਕਾ ਲੱਗਦਾ ਹੁੰਦਾ ਸੀ। ਹੁਣ ਘਰ 'ਚ ਪਿਤਾ ਜੀ ਸਿਰ ਤੇ ਨਹੀਂ ਸੀ, ਸਾਨੂੰ ਕੋਈ ਪਛਾਣਦਾ ਨਹੀਂ ਸੀ, ਆਮ ਘਰਾਂ ਦੇ ਸੀਗੇ, ਨਾਰਮਲ ਫੈਮਿਲੀ ਦੇ ਸੀਗੇ। ਤੇ ਜਦੋਂ ਮੈਂ ਨਹਿਰ ਤੋਂ ਪਾਰ ਜਾਣਾ ਹੁੰਦਾ ਸੀ, ਉੱਥੇ ਨਾਕਾ ਲੱਗਾ ਹੁੰਦਾ ਸੀ, ਤਾਂ ਮੈਂ ਮੋਟਰਸਾਈਕਲ ਉਰੇ ਖੜਾ ਕਰਕੇ ਫਿਰ ਤੁਰ ਕੇ ਨਹਿਰ ਤੋਂ ਪਾਰ ਜਾਂਦਾ ਹੁੰਦਾ ਸੀ ਕਿ ਕੋਈ ਚਲਾਨ ਨਾ ਕਰ ਦੇਵੇ। ਉੱਥੋਂ ਮੇਰਾ ਰਾਜਨੀਤਿਕ ਸਫ਼ਰ ਹੌਲੀ ਹੌਲੀ ਸ਼ੁਰੂ ਹੋਇਆ। ਰਾਣਾ ਜੀ ਨੂੰ ਨਹੀਂ ਪਤਾ ਹੋਣਾ, ਅੱਜ ਯਾਦ ਕਰਾਉਣਾ, ਦੋ ਹਜ਼ਾਰ ਤਿੰਨ ਚ ਬਾਈ ਇਲੈਕਸ਼ਨ ਹੋਏ ਕਪੂਰਥਲਾ ਚ, ਚਾਰ ਚ। ਅੱਜ ਅਕਾਲੀ ਆ, ਉਸਲੇ ਸਾਡਾ ਦੋਸਤ ਹੈ, ਅੱਜ ਵੀ ਸਾਡਾ ਦੋਸਤ ਹੈ, ਨਿੱਜਰਾਂ ਦਾ ਸਰਪੰਚ ਤਜਿੰਦਰ। ਉਹ ਸਾਨੂੰ ਲੈ ਕੇ ਗਿਆ ਸੀ ਤੇ ਕਾਲੇ ਸੰਘਿਆਂ ਸੀ, ਤਿੰਨ ਰਾਤਾਂ ਰਹੇ ਸੀ ਫਗਵਾੜੇ ਦੇ, ਅਸੀਂ ਨਵੇਂ ਸ਼ਹਿਰ ਦੇ, ਬੰਗਿਆਂ ਦੇ। ਉਹ ਪਹਿਲੀ ਵਾਰ ਮੈਂ ਕਿਸੇ ਰਾਜਨੀਤਿਕ ਪ੍ਰੋਗਰਾਮ 'ਚ ਗਿਆ ਸੀ। ਵਿਹਲੇ ਘੁੰਮਦੇ ਹੁੰਦੇ ਸੀ, ਮੈਂ ਚੱਲ ਦੋ ਦਿਨ ਉੱਥੇ ਲਾਈਏ ਕਾਲਾ ਸੰਘਿਆਂ, ਜਿੱਥੇ ਪ੍ਰਸ਼ਾਦ ਮਿਲਦਾ ਜੀ। ਉੱਥੇ ਅਸੀਂ ਤਿੰਨ ਦਿਨ ਕੰਮ ਕੀਤਾ ਜੀ, ਪ੍ਰਸ਼ਾਦ ਨਹੀਂ ਮੈਂ ਲਿਆ ਉਸ ਦਿਨ। ਤੇ ਉਦੋਂ ਮੈਂ ਕਾਂਗਰਸ ਪਾਰਟੀ ਨਾਲ ਅਫੀਲੀਏਟਡ ਹੋਇਆ। ਦੋ ਹਜ਼ਾਰ ਸੱਤ ਚ ਮੈਂ ਜ਼ਿਲ੍ਹੇ ਦਾ ਯੂਥ ਕਾਂਗਰਸ ਦਾ ਪ੍ਰਧਾਨ ਬਣਿਆ। ਮੇਰੇ ਤੋਂ ਪਹਿਲਾਂ ਮੇਰਾ ਵੱਡਾ ਭਰਾ ਸੀ ਅਰੁਣ ਡੋਗਰਾ ਜੀ, ਇਹਨਾਂ ਦੇ ਪਿਤਾ ਜੀ ਦਾ ਵੀ ਮੇਰੇ ਕੈਰੀਅਰ 'ਚ ਬਹੁਤ ਵੱਡਾ ਯੋਗਦਾਨ ਆ, ਮੈਂ ਹਮੇਸ਼ਾ ਉਹਨਾਂ ਨੂੰ ਯਾਦ ਕਰਦਾ। ਅੱਠ 'ਚ ਰਾਹੁਲ ਗਾਂਧੀ ਜੀ ਨੇ ਚੋਣਾਂ ਕਰਾਈਆਂ, ਮੈਂ ਜ਼ਿਲ੍ਹੇ ਦਾ ਹੁਸ਼ਿਆਰਪੁਰ ਦਾ ਇਲੈਕਟਡ ਯੂਥ ਕਾਂਗਰਸ ਪ੍ਰਧਾਨ ਬਣਿਆ, ਪੰਜਾਬ ਦਾ ਸਭ ਤੋਂ ਛੋਟੀ ਉਮਰ ਦਾ। ਫਿਰ ਬਾਰਾਂ 'ਚ ਚੋਣਾਂ ਹੋਈਆਂ, ਵਿਕਰਮ ਚੌਧਰੀ ਪੰਜਾਬ ਦਾ ਪ੍ਰਧਾਨ ਬਣਿਆ, ਮੈਂ ਲੋਕ ਸਭਾ ਹੁਸ਼ਿਆਰਪੁਰ ਦਾ ਪ੍ਰਧਾਨ ਜਿੱਤਿਆ ਜੀ। ਫਿਰ ਪੰਦਰਾਂ 'ਚ ਚੋਣਾਂ ਹੋਈਆਂ, ਮੈਂ ਖੁਦ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਜਿੱਤਿਆ। ਉਸ ਤੋਂ ਬਾਅਦ ਮੈਂ ਪਾਰਟੀ ਵੱਲੋਂ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਕੰਪੇਨ ਕਮੇਟੀ ਦਾ ਕੋ ਚੇਅਰਮੈਨ ਵੀ ਰਿਹਾ ਸੀਨੀਅਰ ਕਾਂਗਰਸ ਦਾ, ਮੈਂ ਕੋਵਿਡ ਕੰਟਰੋਲ ਦਾ ਚੇਅਰਮੈਨ ਵੀ ਰਿਹਾ ਸੀਨੀਅਰ ਕਾਂਗਰਸ ਦੇ ਵਿੱਚ। ਉਸ ਤੋਂ ਬਾਅਦ ਮੈਂ ਹਿੰਦੁਸਤਾਨ ਦਾ ਜਨਰਲ ਸਕੱਤਰ ਬਣਿਆ, ਹਿਮਾਚਲ, ਜੰਮੂ ਕਸ਼ਮੀਰ, ਆਪਣੇ ਲੇਹ ਲਦਾਖ ਦਾ ਇੰਚਾਰਜ ਰਿਹਾ। ਪਾਰਟੀ ਨੇ ਪਤਾ ਨਹੀਂ ਕਿੰਨੀਆਂ ਪੋਸਟਾਂ ਦਿੱਤੀਆਂ ਆਪ ਬੁਲਾ ਬੁਲਾ ਕੇ। ਇਸ ਵਾਰ ਮੈਨੂੰ ਕਿਹਾ, ਪਹਿਲਾਂ ਮੇਰਾ ਨਾਮ ਭੇਜਿਆ ਇੰਡੀਅਨ ਯੂਥ ਕਾਂਗਰਸ ਦੀ ਪ੍ਰਧਾਨਗੀ ਲਈ, ਤੇ ਮੇਰੀ ਏਜ ਵੱਧ ਸੀ, ਮੈਂ ਇੰਟਰਸਟਿਡ ਵੀ ਨਹੀਂ ਸੀਗਾ ਕਿਉਂਕਿ ਮੈਂ ਬਾਈ ਸਾਲ ਯੂਥ ਕਾਂਗਰਸ ਤੇ ਹੀ ਲਾ ਲਿਆ। ਉਸ ਤੋਂ ਬਾਅਦ ਏਆਈਸੀਸੀ ਸੈਕਟਰੀ ਲਈ ਵੀ ਪਾਰਟੀ ਨੇ ਕਿਹਾ ਵੀ ਤੂੰ ਕੰਮ ਕਰੇਗਾ, ਮੈਂ ਕਿਹਾ ਨਹੀਂ। ਹੁਣ ਰੀਸੈਂਟ ਜ਼ਿੰਮੇਵਾਰੀ ਕਰਕੇ ਆਇਆ ਜੀ ਮੈਂ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਜੰਮੂ ਕਸ਼ਮੀਰ ਲੋਕ ਸਭਾ ਦੇ ਵਿੱਚ, ਊਧਮਪੁਰ ਲੋਕ ਸਭਾ 'ਚ ਬਾਰਾਂ ਸੀਟਾਂ ਉੱਤੇ ਮੈਂ ਏਆਈਸੀਸੀ ਦਾ ਅਬਜ਼ਰਵਰ ਸੀਗਾ, ਬਾਰਾਂ ਐਮਐਲਏ ਦੀਆਂ ਸੀਟਾਂ ਤੇ। ਮਤਲਬ ਮੈਂ ਤੁਹਾਨੂੰ ਜਰਨੀ ਦੱਸੀ ਆ ਵੀ ਉਹ ਬੰਦਾ ਜਿਹੜਾ ਨਹਿਰ ਤੋਂ ਪਰੇ ਨਾਕੇ ਤੋਂ ਡਰਦਾ ਹੁੰਦਾ ਸੀ, ਉਹਨੂੰ ਅੱਜ ਪਾਰਟੀ ਨੇ ਉਸ ਮੰਚ ਤੇ ਬੁਲਾਤਾ ਜਿੱਥੇ ਬਾਜਵਾ ਜੀ ਤੇ ਰਾਣਾ ਗੁਰਜੀਤ ਸਿੰਘ ਬੈਠੇ ਆ। ਇਹ ਕਾਂਗਰਸ ਪਾਰਟੀ ਦੀ ਦੇਣ ਆ, ਇਹ ਮੇਰੇ ਪਿੰਡ ਵਾਸੀਆਂ ਦਾ ਪਿਆਰ ਆ।
ਤੇ ਅੱਜ ਇਹ ਸਫ਼ਰ ਚੱਲਦਾ ਚੱਲਦਾ ਅੱਜ ਸਾਡੇ ਚੱਬੇਵਾਲ ਚ ਬਾਈ ਇਲੈਕਸ਼ਨ ਆ ਗਈ। ਮੈਂ ਕਦੀ ਪਿੰਡ ਵਾਲਿਆਂ ਨੂੰ ਕਦੀ ਬਹੁਤਾ ਕਦੇ ਨਹੀਂ ਫੋਰਸ ਕੀਤਾ। ਪਿਛਲੀਆਂ ਇਲੈਕਸ਼ਨਾਂ 'ਚ ਤਾਂ ਚਲੋ ਮੈਂ ਆਇਆ ਹੀ ਨਹੀਂ ਪਿੰਡ। ਫਿਰ ਮੈਂ ਮੀਟਿੰਗ ਰੱਖੀ ਪਿੰਡ ਵਾਲਿਆਂ ਨਾਲ, ਤਾਂ ਮੈਂ ਇਹਨਾਂ ਨੂੰ ਬੇਨਤੀ ਕੀਤੀ, ਭਾਈ ਵੀ ਗੱਲ ਇੱਕ ਆ, ਬਾਈ ਇਲੈਕਸ਼ਨ ਆ, ਮੈਨੂੰ ਨਹੀਂ ਪਤਾ, ਪਰਮਾਤਮਾ ਦੇ ਹੱਥ ਰਿਜ਼ਲਟ ਆ, ਦਿਨ ਬ ਦਿਨ ਸਾਡੀ ਪੋਜੀਸ਼ਨ ਵਧੀਆ ਹੋ ਰਹੀ ਆ, ਲੋਕ ਵੋਟਾਂ ਪਾਉਣ ਨੂੰ ਤਿਆਰ ਆ, ਪਰ ਤੁਸੀਂ ਪਿੰਡ ਵਾਲਿਆਂ ਨੇ ਮੇਰਾ ਸਾਥ ਦੇਣਾ। ਰਾਣਾ ਜੀ, ਮੈਨੂੰ ਚੇਤੇ ਆ, ਮੈਂ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਸੀ, ਤੁਹਾਡੇ ਨੌ ਸੈਕਟਰ ਵਾਲੇ ਘਰ ਗਿਆ। ਤੁਸੀਂ ਕਿਹਾ, ਦੱਸ ਬੇਟਾ ਕੀ ਕੰਮ ਆ? ਮੈਂ ਕਿਹਾ, ਅੰਕਲ ਮੇਰੇ ਪਿੰਡ 'ਚ ਨਾ ਬਿਜਲੀ ਦੀ ਬੜੀ ਕਮੀ ਆ। ਕਹਿੰਦੇ, ਯਾਰ ਪੰਜਾਬ ਦਾ ਪ੍ਰਧਾਨ ਹੋਵੇ ਤੇ ਬਿਜਲੀ ਦੀ ਕਮੀ ਹੋਵੇ, ਇੱਦਾਂ ਕਿੱਦਾਂ ਹੋ ਜਾਊਗਾ? ਸੁਪਰਡੈਂਟ ਇੰਜੀਨੀਅਰ ਨੂੰ ਫੋਨ ਕੀਤਾ, ਉਹਨੂੰ ਕਹਿੰਦੇ ਟਰਾਂਸਫਾਰਮਰ ਲਾ ਕੇ ਆ, ਜਿਹੜਾ ਪਰਲੇ ਪਾਸੇ ਲੱਗਾ ਸੀ। ਨਾਲੇ ਪਿੰਡ ਵਾਲੇ ਆ ਗਏ, ਕਹਿੰਦੇ ਉਰਲੇ ਪਾਸੇ ਵੀ ਬਿਜਲੀ ਘੱਟ ਆ। ਮੈਂ ਰਾਣਾ ਜੀ ਨੂੰ ਦੱਸੇ ਬਿਨਾਂ ਹੀ ਕਹਿਤਾ, ਮੈਂ ਕਿਹਾ ਉਹਨਾਂ ਨੇ ਇੱਕ ਹੋਰ ਸੁਨੇਹਾ ਭੇਜਿਆ, ਦੋ ਟਰਾਂਸਫਾਰਮਰ ਚਾਹੀਦੇ ਆ। ਉਹ ਪਿੰਡ ਚ ਲਾ ਕੇ ਗਏ। ਬਾਜਵਾ ਸਾਹਿਬ, ਮੈਂ ਜਦੋਂ ਜ਼ਿਲ੍ਹੇ ਦਾ ਵੀ ਪ੍ਰਧਾਨ ਸੀ, ਅੱਜ ਤੱਕ ਮੈਂ ਐਮਐਲਏ ਤਾਂ ਬਣਿਆ ਨਹੀਂ, ਪਰ ਕੋਟ ਫਤੂਹੀ ਚ ਗਰਾਂਟਾਂ ਦੀ ਕਮੀ ਨਹੀਂ ਆਈ ਅੰਬਿਕਾ ਸੋਨੀ ਜੀ ਦੀ ਵਜ੍ਹਾ ਨਾਲ। ਪਿੰਡ ਦਾ ਸ਼ਮਸ਼ਾਨ ਘਾਟ ਬਣਾਇਆ, ਪਿੰਡ ਦੇ ਵਿੱਚ ਜਿਮਨੇਜ਼ੀਅਮ ਬਣਾਇਆ, ਉਹਦੀ ਚਾਰ ਦੀਵਾਰੀ ਕਰਾਈ, ਜਿੰਮ ਦਾ ਵਧੀਆ ਸਮਾਨ ਲਿਆ ਕੇ ਦਿੱਤਾ। ਇੱਕ ਇੱਥੇ ਹੀ ਮੁੰਡਾ ਹੋਣਾ ਸਾਡੇ ਪਿੰਡ ਦਾ, ਉਹਨੇ ਫੇਸਬੁੱਕ ਤੇ ਦੁਬਈ ਤੋਂ ਮੈਸੇਜ ਕੀਤਾ ਵੀ ਭਾਜੀ ਤੁਸੀਂ ਗਰਾਂਟਾਂ ਵੰਡਦੇ ਆ, ਜਿਹੜਾ ਸਾਡੇ ਪਿੰਡ ਦਾ ਦੁਸਹਿਰਾ ਹੁੰਦਾ, ਬੜਾ ਇਤਿਹਾਸਕ ਦੁਸਹਿਰਾ ਆ ਜੀ ਕੋਟ ਫਤੂਹੀ ਦਾ, ਮੰਨਿਆ ਪਰਮੰਨਿਆ ਦੁਸਹਿਰਾ। ਤੇ ਕਹਿੰਦੇ ਵੀ ਉਹ ਜਦੋਂ ਪਿੰਡ ਦੇ ਵਿੱਚ ਹੁੰਦਾ, ਉੱਥੇ ਤਾਂ ਸਾਰਾ ਉਹ ਜਿਹੜੀ ਇੱਟਾਂ ਵਾਲੀ ਉਹ ਗੋਰ ਆ, ਉਹ ਤਾਂ ਟੁੱਟੀ ਪਈ ਆ। ਮੈਂ ਮੈਡਮ ਨੂੰ ਰਿਕੁਐਸਟ ਕੀਤੀ, ਉਹਨਾਂ ਨੇ ਉਸੇ ਵੇਲੇ ਪੈਸੇ ਭੇਜੇ। ਜਿਹੜੇ ਇੰਟਰਲੌਕ ਅੱਜ ਤੁਸੀਂ ਦੇਖਦੇ ਨਾ ਪਿੰਡਾਂ 'ਚ ਲੱਗੇ ਹੋ, ਉਹ ਦਸ ਸਾਲ ਪਹਿਲਾਂ ਲਵਾਤੇ ਸੀ ਅੰਬਿਕਾ ਸੋਨੀ ਜੀ ਨੇ ਸਾਨੂੰ ਪੈਸੇ ਭੇਜ ਕੇ। ਇਸ ਵਾਰ ਸਰਪੰਚ ਸਾਹਿਬ ਬੈਠੇ ਗੁਰਮੇਲ ਹੋਣੀ, ਉਹ ਪਿੱਛੇ ਬਹਿ ਗਿਆ ਜਾ ਕੇ। ਇਹਨਾਂ ਨੇ ਮੈਨੂੰ ਆਪ ਨਹੀਂ ਕਿਹਾ, ਨਾ ਮੈਂ ਇੱਥੋਂ ਚੋਣ ਲੜਨੀ ਸੀ, ਨਾ ਮੈਂ ਇੱਥੋਂ ਕੋਈ ਕਦੀ ਇਲੈਕਸ਼ਨ ਲੜਿਆ। ਮੈਂ ਕਿਹਾ ਸਰਪੰਚ ਸਾਹਿਬ ਪਿੰਡ ਦੀਆਂ ਸੜਕਾਂ ਬਣਾਈਏ, ਕਹਿੰਦੇ ਬਣਾ ਲਓ। ਸਾਡਾ ਇੱਕ ਸਾਥੀ ਬੈਠਾ, ਮੈਂ ਕਿਹਾ ਸਾਰੇ ਪਿੰਡ ਦੀਆਂ ਸੜਕਾਂ ਬਣਾ ਦੇਣੀਆਂ, ਜਿੱਥੇ ਜਿੱਥੇ ਲੁੱਕ ਪੈਂਦੀ ਆ ਉੱਥੇ ਠੇਲਾ ਘੁਮਾ ਦੇਣਾ। ਸਾਡੇ ਬੰਦੇ ਨੇ ਮਜ਼ਾਕ ਕੀਤਾ, ਕਹਿੰਦਾ ਚਲੋ ਬਣਨੀ ਆ, ਪਤਾ ਨਹੀਂ ਕਦੋਂ ਆ, ਕਾਗਜ਼ਾਂ ਤੇ ਤਾਂ ਬਣਾ ਕੇ ਦੇਖ ਲਓ। ਇੱਥੇ ਬੈਠਾ ਭਰਾ ਸਾਡਾ, ਉਹ ਛੇ ਮਹੀਨੇ 'ਚ ਸਾਰੇ ਪਿੰਡ ਦੀਆਂ ਸੜਕਾਂ ਬਣਾਤੀਆਂ ਜੀ। ਬਹਿਲਪੁਰ ਵਾਲੇ ਬੈਠੇ ਹੋਣੇ ਆ, ਕੋਟ ਤੋਂ ਬਹਿਲਪੁਰ ਵਾਲੀ ਸੜਕ ਵੀ ਬਣਾਈ ਜਿਹੜੀ ਅੱਜ ਤੱਕ ਨਹੀਂ ਬਣੀ। ਕੋਟ ਫਤੂਹੀ ਦੀਆਂ ਸਾਰੀਆਂ ਸੜਕਾਂ ਬਣਾਈਆਂ। ਕਦੇ ਵੀ ਮੈਂ ਨਹੀਂ ਦੇਖਿਆ ਕੋਈ ਅਕਾਲੀ ਦਲ ਵਾਲਾ ਇਹਨਾਂ ਦੇ ਮੂਹਰ ਦੀ ਸੜਕ ਜਾਂਦੀ ਆ, ਮਤਲਬ ਹੀ ਨਹੀਂ। ਪਿੰਡ ਵਾਲੇ ਸਮਝ ਕੇ ਕੰਮ ਕੀਤਾ। ਚੋਣ ਕਦੀ ਕੋਈ ਲੜਨੀ ਨਹੀਂ ਸੀ, ਚੋਣ ਗੜ੍ਹਸ਼ੰਕਰੋਂ ਲੜਿਆ, ਪਰ ਆਦਮੀ ਜਦੋਂ ਵੀ ਲੈ ਕੇ ਆਉਂਦਾ ਸਭ ਤੋਂ ਪਹਿਲਾਂ ਆਪਣੇ ਪਿੰਡ ਲਈ ਲੈ ਕੇ ਆਉਂਦਾ।
ਤਾਂ ਮੈਨੂੰ ਇਹ ਆ ਵੀ ਭਾਈ ਮੇਰੇ ਭਰਾ ਅਰੋੜਾ ਸਾਹਿਬ ਨੂੰ ਟੈਨਸ਼ਨ ਬੜੀ ਆ, ਤੁਸੀਂ ਐਤਕੀ ਵੱਧ ਤੋਂ ਵੱਧ ਜ਼ੋਰ ਲਾਉਣਾ, ਆਪਾਂ ਪਿੰਡ ਵੀ ਜਿਤਾਉਣਾ, ਆਪਾਂ ਇਲਾਕਾ ਵੀ ਜਿਤਾਉਣਾ। ਮੈਨੂੰ ਜਿਹੜੇ ਚਾਰ ਪੰਜ ਬੂਥ ਦਿੱਤੇ ਆ, ਕੋਈ ਗੱਲ ਨਹੀਂ, ਇੱਥੇ ਘੱਟੋ ਘੱਟ ਨਹੀਂ ਤਾਂ ਤੀਹ ਚਾਲੀ ਪਿੰਡਾਂ ਦੇ ਬੰਦੇ ਬੈਠੇ ਆ, ਚਾਰ ਚਾਰ ਪੰਜ ਪੰਜ। ਮੈਂ ਗੱਡੀਆਂ ਭੇਜੀਆਂ ਸੀ, ਇਹ ਨਹੀਂ ਸੀ ਕਿਹਾ ਵੀ ਤੁਸੀਂ ਆਓ। ਚੰਨੀ ਸਾਹਿਬ ਦੇ ਵੀ ਪ੍ਰੋਗਰਾਮ ਆ, ਮੈਂ ਉੱਥੇ ਕਿਸੇ ਬੰਦੇ ਨੂੰ ਨਹੀਂ ਕਿਹਾ। ਤੇ ਆ ਵੀ ਜਿੰਨੇ ਬੰਦੇ ਆਏ ਆ, ਇਹ ਨਾ ਪੀਸੀਸੀ ਵੱਲੋਂ ਕਿਸੇ ਨੂੰ ਮੈਂ ਫੋਨ ਕਰਾਇਆ, ਨਾ ਕਿਸੇ ਰਾਜਨੀਤਿਕ ਲੀਡਰ ਤੋਂ ਫੋਨ ਕਰਾਇਆ, ਇਹ ਨਿੱਜੀ ਬੰਦੇ ਆ ਸਾਡੇ। ਔਰ ਕੱਲ੍ਹ ਨੂੰ ਕੋਈ ਚੁਗਲੀ ਮਾਰੇ ਵੀ ਲਾਲੀ ਨੇ ਤਾਂ ਗੜ੍ਹਸ਼ੰਕਰੋਂ ਬੰਦੇ ਲਿਆਤੇ ਹੋਊਗੇ। ਆ ਮੇਰੇ ਨਾਲ ਦੇ ਸਾਰੇ ਪਿੰਡ ਗੜ੍ਹਸ਼ੰਕਰ ਦੇ ਆ, ਚਾਰ ਪੰਜ ਉਹ ਬੰਦੇ ਹੋਊਗੇ ਜਿਨ੍ਹਾਂ ਦੀ ਡਿਊਟੀ ਲੱਗੀ ਹੋਊਗੀ, ਹੋਰ ਕੋਈ ਫਾਲਤੂ ਬੰਦਾ ਕਿਸੇ ਵੀ ਹਲਕੇ ਦਾ, ਬੰਗਿਆਂ ਦਾ, ਗੜ੍ਹਸ਼ੰਕਰ ਦਾ, ਕਿਤੇ ਵੀ ਕੋਈ ਦਿਖਾ ਦੇਵੇ, ਮੈਂ ਚੈਲੰਜ ਕਰਦਾ ਸਾਰਿਆਂ ਨੂੰ। ਇਹ ਸਾਰੇ ਚੱਬੇਵਾਲ ਹਲਕੇ ਦੇ ਬੰਦੇ ਆ, ਚੱਬੇਵਾਲ ਹਲਕੇ ਦੇ ਵੋਟਰ ਆ। ਤੇ ਥੋੜੀ ਮਿਹਨਤ ਹੋਰ ਕੀਤੀ ਹੁੰਦੀ, ਹੋਰ ਵੱਡੀ ਰੈਲੀ ਕਰਾ ਦੇਣੀ ਸੀ, ਪਰ ਅੱਜ ਲੀਡਰ ਬਹੁਤ ਘੁੰਮ ਰਹੇ ਆ। ਦੇਖੋ ਕਾਂਗਰਸ ਪਾਰਟੀ ਦਾ ਮਾਹੌਲ, ਬਾੜੀਆਂ ਚੰਨੀ ਸਾਹਿਬ ਬੈਠੇ ਆ, ਇੱਥੇ ਬਾਜਵਾ ਜੀ, ਰਾਣਾ ਜੀ ਬੈਠੇ ਆ, ਸ਼ਾਮ ਨੂੰ ਚੰਨੀ ਸਾਹਿਬ ਨੇ ਭਾਵ ਜਾਣਾ। ਕਦੀ ਦੇਖਿਆ ਕਾਂਗਰਸ ਪਾਰਟੀ ਏਦਾਂ ਜ਼ੋਰ ਲਾਉਂਦੀ? ਇਸ ਲਈ ਲਾਉਂਦੀ ਆ ਕਿ ਜਦੋਂ ਕੋਈ ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਜਾਂਦਾ, ਫਿਰ ਪਾਰਟੀ ਵੀ ਉਹਨੂੰ ਅਕਲ ਦਿੰਦੀ ਆ। ਲੁਧਿਆਣੇ 'ਚ ਰਵਨੀਤ ਬਿੱਟੂ ਨੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ ਤਾਂ ਰਾਹੁਲ ਗਾਂਧੀ ਨੇ ਆਪ ਬੁਲਾ ਕੇ ਕਿਹਾ ਸੀ ਰਾਜੇ ਵੜਿੰਗ ਨੂੰ, ਜਾ ਕੇ ਬਿੱਟੂ ਨੂੰ ਹਰਾ ਕੇ ਆ। ਅੱਜ ਆ ਦੋ ਲੀਡਰ ਤਾਂ ਬਿਠਾਏ ਰਾਹੁਲ ਗਾਂਧੀ ਨੇ ਤੁਹਾਕੋ ਭੇਜੇ ਆ। ਕੌਣ ਸੀ ਡਾਕਟਰ ਰਾਜਕੁਮਾਰ? ਕਦੀ ਨਾਮ ਸੁਣਿਆ ਸੀ? ਮੈਂ ਲੈ ਕੇ ਆਇਆ ਸੀ। ਅੱਜ ਵੀ ਮੇਰਾ ਬੜਾ ਭਰਾ ਆ, ਭਤੀਜਾ ਸਾਡਾ ਇਲੈਕਸ਼ਨ ਲੜਦਾ। ਰਾਣਾ ਜੀ, ਦੋ ਹਜ਼ਾਰ ਬਾਰਾਂ ਦੀ ਸਾਰੀ ਇਲੈਕਸ਼ਨ ਮੈਂ ਲੜੀ ਸੀ। ਪਿੰਡਾਂ ਦੇ ਨਾਂ ਨਹੀਂ ਸੀ ਪਤਾ ਹੁੰਦੇ, ਨਾ ਰਾਹ ਪਤਾ ਹੁੰਦੇ ਸੀ। ਹਰ ਪਿੰਡ 'ਚ ਬੰਦੇ ਦਿੱਤੇ। ਅੱਜ ਜਿਹੜੇ ਮੈਂ ਭਾਸ਼ਣ ਦਿੰਦਾ ਵੀ ਮੈਨੂੰ ਐਡੀਆਂ ਐਡੀਆਂ ਪੋਸਟਾਂ ਮਿਲੀਆਂ, ਮੈਂ ਸੜਕਾਂ ਬਣਾਤੀਆਂ, ਗਲੀਆਂ ਬਣਾਤੀਆਂ, ਸ਼ਮਸ਼ਾਨ ਘਾਟ ਬਣਾਤੇ, ਜੇਬ 'ਚੋਂ ਬਣਾਤੇ। ਮੈਂ ਤਾਂ ਚੌਂਕੀ ਦੇ ਮੋਹਰੇ ਜਾਣੋਂ ਡਰਦਾ ਹੁੰਦਾ ਸੀ। ਇਹ ਕਾਂਗਰਸ ਪਾਰਟੀ ਨੇ ਮੈਨੂੰ ਤਾਕਤ ਦਿੱਤੀ ਆ, ਮੈਂ ਤਾਂ ਬਣਾ ਸਕਿਆ। ਰਾਜਕੁਮਾਰ ਨੇ ਕਿਸੇ ਦਾ ਕੋਈ ਜੇਬ 'ਚੋਂ ਨਹੀਂ ਕੀਤਾ ਆ। ਇਹ ਪਾਰਟੀ ਨੇ, ਕਾਂਗਰਸ ਦੀ ਸਰਕਾਰ ਨੇ, ਪਿਛਲੇ ਜਿਹੜੀ ਚੀਫ ਮਿਨਿਸਟਰ ਤੇ ਮਿਨਿਸਟਰ ਸੀ ਉਹਨਾਂ ਨੇ ਕੰਮ ਕੀਤੇ ਉਹ ਆ, ਜੇਬ 'ਚੋਂ ਕੋਈ ਨਹੀਂ ਦਿੰਦਾ। ਜੇ ਜੇਬ 'ਚੋਂ ਦਿੰਦਾ ਹੋਊਗਾ ਰਾਜਕੁਮਾਰ ਨੂੰ ਵੋਟਾਂ ਪਾ ਦਿਓ ਸਾਰੇ ਜਣੇ। ਜੇ ਕਦੀ ਵੀ ਜੇਬ 'ਚੋਂ ਦਿੱਤਾ ਹੋਊਗਾ ਰੁਪਈਆ ਵੀ, ਇਹ ਤਾਂ ਮਜ਼ਾਕ ਹੋ ਗਿਆ। ਕੱਲ੍ਹ ਨੂੰ ਕਿਸੇ ਹੋਰ ਪਾਰਟੀ 'ਚ ਚੱਲ ਜਾਊਗਾ, ਤੁਸੀਂ ਉੱਥੇ ਵੀ ਚੱਲ ਜਾਓਗੇ। ਕੋਈ ਜ਼ਮੀਰ ਨਹੀਂ ਹੈਗਾ ਕੋਈ ਮਤਲਬ। ਮੈਨੂੰ ਕਈ ਵਾਰ ਨਹੀਂ ਜੀ ਟਿਕਟ ਮਿਲੀ। ਮੇਰਾ ਸਾਥੀ ਲੱਖਾ ਪਾਇਲ ਵਾਲਾ ਐਤਕੀ ਚੌਥੀ ਵਾਰ ਲੜਨਾ ਉਹਨੇ। ਦੋ ਹਜ਼ਾਰ ਨੌ ਦੀ ਇਲੈਕਸ਼ਨ ਸੀ, ਨੌ ਚ ਉਹਨੂੰ ਪਹਿਲੀ ਵਾਰ ਟਿਕਟ ਮਿਲ ਗਈ ਸੀਗੀ, ਬਾਰਾਂ ਚ ਮੈਨੂੰ ਨਹੀਂ ਮਿਲੀ, ਮੈਂ ਪਾਰਟੀ ਨਹੀਂ ਛੱਡੀ। ਮੈਨੂੰ ਪਾਰਲੀਮੈਂਟ ਲੜਾ ਰਹੀ ਸੀ, ਮਨੀਸ਼ ਤਿਵਾੜੀ ਜੀ ਨੂੰ ਦੇ ਦਿੱਤਾ ਪਾਰਟੀ ਨੇ, ਰਾਹੁਲ ਗਾਂਧੀ ਜੀ ਨੇ ਆਪ ਮੈਨੂੰ ਕਿਹਾ, ਮੈਂ ਫੇਰ ਨਹੀਂ ਪਾਰਟੀ ਛੱਡੀ। ਸਤਾਰਾਂ 'ਚ ਮੈਨੂੰ ਕਹਿੰਦੇ ਦਸੂਹੇ ਤੋਂ ਲੜ, ਮੈਂ ਕਿਹਾ ਮਜ਼ਾਕ ਆ ਯਾਰ, ਮੈਂ ਨਹੀਂ ਜਾਂਦਾ ਦਸੂਹੇ, ਮੈਂ ਗੜ੍ਹਸ਼ੰਕਰ ਤੋਂ ਲੜੂੰਗਾ। ਮੈਂ ਨਹੀਂ ਲੜਿਆ। ਸਾਡੀਆਂ ਵੀ ਟਿਕਟਾਂ ਤਿੰਨ ਤਿੰਨ ਚਾਰ ਚਾਰ ਵਾਰ ਕੱਟ ਹੋ ਗਈਆਂ, ਤੁਹਾਤੋਂ ਛੇ ਮਹੀਨੇ, ਸਾਲ, ਦੋ ਸਾਲ ਆਪੋਜੀਸ਼ਨ 'ਚ ਨਹੀਂ ਕੱਟ ਹੋਏ।
ਦੱਸੋ ਕੀ ਡਰਾ, ਕੋਈ ਇੱਕ ਬੰਦਾ ਕਵੇ ਸਾਡਾ ਡਰਦਾ ਹੋਵੇ? ਕੋਈ ਨਹੀਂ ਜੀ ਡਰਦਾ ਇੱਥੇ, ਸਾਰੇ ਤਕੜੇ ਆ। ਕਾਂਗਰਸ ਵੀ ਤਕੜੀ ਆ, ਬੰਦੇ ਵੀ ਤਕੜੇ ਆ, ਵਰਕਰ ਵੀ ਤਕੜੇ ਆ। ਐਵੇਂ ਡਰਾਵੇ ਮਾਰਦੇ, ਝੰਡੇ ਲਾਈ ਜਾਓ, ਲਾ ਲਓ ਜਿੰਨੇ ਮਰਜ਼ੀ ਝੰਡੇ ਲਾਈ ਜਾਓ। ਅੱਧਾ ਅੱਡਾ ਬੈਠਾ ਸਾਡੇ ਪਿੰਡ ਦਾ, ਝੰਡੇ ਲੱਗੇ ਹੋ ਆ, ਜਾ ਜੇ ਵੋਟ ਪਾ ਕੇ ਦਿਖਾ ਦੇ। ਮੈਂ ਮਜ਼ਾਕ ਬਣਾਏ ਆ। ਉਹਨਾਂ ਨੂੰ ਪਤਾ ਲੱਗਾ ਤੁਸੀਂ ਦੋਨਾਂ ਨੇ ਆਣਾ, ਪਹਿਲਾਂ ਮੈਂ ਝੰਡੇ ਉਹਨਾਂ ਤੋਂ ਜ਼ਿਆਦਾ ਲਵਾਤੇ। ਕੱਲ ਦੋ ਟੈਂਪੂ ਲੈ ਕੇ ਘਰੋਂ ਘਰੀ ਹੋ ਗਏ, ਝੰਡਾ ਲਾਓ ਜੀ, ਝੰਡਾ ਲਾਓ ਜੀ। ਨਹਿਰ ਤੇ ਲਾ ਗਏ, ਪੋਲਾਂ ਤੇ ਲਾ ਗਏ ਵੀ ਤੁਸੀਂ ਆਓ ਤਾਂ ਮਾਹੌਲ ਹੋਰੇ ਲੱਗੇ ਵੀ ਇੱਥੇ ਤਾਂ ਬਹੁਤ ਰੌਲਾ। ਸੋ ਮੈਂ ਕਿੱਟੀ ਜੀ, ਉਹ ਸੌਰੀ ਰਣਜੀਤ ਕੁਮਾਰ ਜੀ, ਉਹਨਾਂ ਦਾ ਛੋਟਾ ਨਾਂ ਕਿੱਟੀ ਆ, ਅਸੀਂ ਪਿਆਰ ਨਾਲ ਕਹਿ ਹੋ ਜਾਂਦਾ, ਕਹਿ ਹੋ ਜਾਂਦਾ ਭਰਾ ਆ ਸਾਡਾ। ਮੈਂ ਉਹਨਾਂ ਨੂੰ ਕਿਹਾ ਹੋਰ ਝੰਡੇ ਭੇਜੋ, ਅਸੀਂ ਹੋਰ ਝੰਡੇ ਲਾਵਾਂਗੇ। ਸੋ ਇਹ ਬੇਨਤੀ ਆ ਵੀ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਮੈਂ ਧੰਨਵਾਦ ਕਰਦਾ। ਤੁਸੀਂ ਆਸ਼ਵਾਸਨ ਦੇ ਕੇ ਜਾਓ, ਤੁਸੀਂ ਸਾਡੇ ਬੰਦਿਆਂ ਨਾਲ ਖੜੇ ਆ, ਸਾਡੇ ਬੰਦੇ ਤੁਹਾਡੇ ਨਾਲ ਖੜੇ ਆ। ਬਾਕੀ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਪੰਚਾਇਤਾਂ ਤੋਂ, ਠਵਾਣੇ ਵਾਲਿਆਂ ਦਾ ਨਾਂ ਲੈਣਾ ਭੁੱਲ ਗਿਆ ਸੀ, ਸੌਰੀ ਸੌਰੀ, ਆ ਬੈਠੇ ਵਿਚਾਰੇ ਸਾਰੇ ਲਾਈਨ 'ਚ। ਤੇ ਤੁਸੀਂ ਵੀ ਸਾਰੇ, ਹੋਰ ਵੀ ਜੇ ਕੋਈ ਪਿੰਡ ਦਾ ਨਾਂ ਲੈਣਾ ਭੁੱਲ ਗਿਆ ਹੋਵਾਂ, ਮੈਂ ਖਿਮਾ ਦਾ ਜਾਚਕ ਆ। ਤੇ ਆਪਾਂ ਰਲ ਮਿਲ ਕੇ ਕੰਮ ਵੀ ਕਰਾਂਗੇ। ਅੱਜ ਤੋਂ ਬਾਅਦ ਜਿੰਨੇ ਤੁਸੀਂ ਮੈਨੂੰ ਪਿੰਡ ਦਿੱਤੇ ਆ ਉਹ ਤਾਂ ਤੁਸੀਂ ਦਿੱਤੇ ਆ, ਪਰ ਜਿੱਥੇ ਮੇਰੇ ਨਿੱਜੀ ਯਾਰ ਦੋਸਤ ਆ, ਇੱਥੇ ਬਹੁਤੇ ਬੰਦੇ ਕੋਈ ਐ ਪਾਰਟੀਆਂ ਨਾਲ ਰਿਲੇਟਡ ਨਹੀਂ, ਮੇਰੇ ਨਿੱਜੀ ਪਿਆਰ ਵਾਲੇ ਲੋਕ ਆ, ਦੋਸਤ ਆ, ਨਾਲ ਪੜ੍ਹੇ ਹੋ ਆ, ਕੋਈ ਖੇਡੇ ਹੋ ਆ, ਕੋਈ ਘੁੰਮਦੇ ਫਿਰੇ ਰਹੇ ਨਾਲ, ਉਹ ਵੀ ਆਏ ਆ। ਤੇ ਸਾਡੀ ਪੰਚਾਇਤ ਸਾਰੇ ਸਾਬਕਾ ਸਰਪੰਚ ਬੈਠੇ ਆ। ਇੱਕ ਸਾਡਾ ਭਰਾ ਆ ਸਾਬਕਾ ਸਰਪੰਚ, ਉਹ ਥੋੜਾ ਜਿਹਾ ਅਜੇ ਮਨ ਜਿਹਾ ਬਣਾਉਂਦਾ। ਗਿੱਲ ਸਾਹਿਬ ਨੇ ਕਿਹਾ ਸੀ, ਕਹਿੰਦੇ ਮੰਨਦਾ ਤਾਂ ਪਿਆ ਵੀ ਅਜੇ ਥੋੜਾ ਫਲਕਚੁਏਟ ਕਰਦਾ, ਜਿੱਦਾਂ ਬਲਬ ਨਹੀਂ ਕਰਦਾ ਹੁੰਦਾ, ਬਿਜਲੀ ਅਜੇ ਪੂਰੀ ਨਹੀਂ ਗਈ। ਹੁਣ ਆਪਾਂ ਇਕੱਠਿਆਂ ਨੇ ਜਾ ਕੇ ਸਾਰਿਆਂ ਨੇ ਬਿਜਲੀ ਭਰਿਆਉਣੀ ਆ ਤੇ ਸਾਰੇ ਅਸੀਂ ਰਲ ਕੇ ਇਹ ਚੋਣ ਲੜਾਂਗੇ, ਜਿੱਤਾਂਗੇ ਵੀ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਤੁਹਾਡਾ ਸਿਰ ਫਖਰ ਨਾਲ ਉੱਚਾ ਕਰਕੇ ਇੱਥੋਂ ਭੇਜੀਏ, ਇਲਾਕੇ ਚੋਂ ਵੀ ਭੇਜੀਏ ਤੇ ਚੱਬੇਵਾਲ ਚੋਂ ਵੀ ਭੇਜੀਏ। ਇਸ ਨਾਲ ਹੀ ਮੈਂ ਦੋ ਕੁ ਨਾਅਰੇ ਲਾਉਂਗਾ, ਬੜੇ ਢਿੱਲੇ ਜਿਹੇ ਬੈਠੇ ਆ। ਕਾਂਗਰਸ ਪਾਰਟੀ। ਬਾਹਾਂ ਨਹੀਂ ਚੱਕ ਹੋਈਆਂ, ਆਵਾਜ਼ ਨਹੀਂ ਨਿਕਲੀ, ਜਾਣਦੇ ਹੋ ਯਾਰ। ਝੱਜਾ ਤੋਂ ਵੀ ਆਇਓ, ਸੌਰੀ, ਹਾਂ ਝੱਜਾ ਵਾਲਿਓ ਸੌਰੀ। ਪੱਟੀ ਤੋਂ ਵੀ ਆਏ, ਸੱਚ ਲੈ ਬਹੁਤ ਕਈ ਪਿੰਡਾਂ ਚੋਂ ਆਏ ਹੋ। ਪੱਟੀ ਵਾਲਿਆਂ ਦਾ ਵੀ ਧੰਨਵਾਦ। ਹੋਰ ਕੋਈ ਪਿੰਡ ਰਹਿੰਦਾ ਹੋਵੇ? ਜਿਆਣ। ਹੋਰ ਵੀ ਦੱਸ ਦਿਓ ਭਰਾਵਾ, ਬਾਅਦ ਮੇਰੇ ਨਾਲ ਜੁੱਤੀਆਂ ਵੱਢੀ ਫਿਰੋ। ਟੋਡਰਪੁਰ ਵਾਲੇ, ਹਾਂ ਸੌਰੀ ਸੌਰੀ ਸੌਰੀ। ਘਮਿਆਲਾ। ਤੁਹਾਡੇ ਵਾਲਾ ਕਿਹੜਾ ਉਹ ਵੀ ਦੱਸ ਦਿਓ। ਪੰਡੋਰੀ ਲੱਤਾ ਸਿੰਘ, ਲਓ ਜੀ ਲਓ। ਹੋਰ ਦੱਸੋ ਕੋਈ? ਪਚਨੰਗਲਾ ਯਾਰ ਦਾ, ਸੌਰੀ। ਲੈ ਮੋਰੇ ਬੈਠੇ ਪ੍ਰਭਾਕਰ ਸਾਹਿਬ, ਦੱਸੋ। ਹਾਂਜੀ ਕਾਲੂਪੁਰ, ਹਾਂ ਹਾਂ ਤੂੰ ਬੰਦੇ ਵੀ ਲਿਆ, ਬੀਬੀਆਂ ਵੀ ਲਿਆ, ਬਹਿ ਜਾ। ਨਡਾਲੋ ਨਡਾਲੋ ਨਡਾਲੋ, ਤੁਸੀਂ ਵੀ ਦੱਸ ਦਿਓ।
ਅਜਨੋਹਾ, ਧੰਨਵਾਦ ਤੁਹਾਡਾ ਜੀ। ਠੀਂਡੇ ਵਾਲੇ ਤਾਂ ਗੁਆਂਢੀ ਆ, ਮੈਂ ਕਹਿਤਾ ਪਹਿਲੇ। ਆ ਬੰਤ ਸਿੰਘ ਚੇਅਰਮੈਨ ਸਾਹਿਬ ਬੈਠੇ, ਦੱਸੋ ਪਤਾ ਹੀ ਲੱਗਾ। ਝੱਜਾ ਤੋਂ ਵੀ ਆਏ ਹੋਣੇ ਫੇਰ ਤਾਂ ਪੱਕਾ। ਚਲੋ ਚਲੋ, ਹੁਣ ਜਕਾਰਾ ਇੱਕ ਵਧੀਆ ਜਿਹਾ, ਪਹਿਲਾਂ ਨਾਰਾ ਵਧੀਆ ਲਾ ਦਿਓ। ਹੁਣ ਇੰਨੇ ਪਿੰਡਾਂ ਤੋਂ ਆਏ ਯਾਰ, ਆਵਾਜ਼ ਤਾਂ ਪਤਾ ਚੱਲੇ। ਕਾਂਗਰਸ ਪਾਰਟੀ, ਸ਼੍ਰੀ ਰਾਹੁਲ ਗਾਂਧੀ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਰਾਣਾ ਗੁਰਜੀਤ ਸਿੰਘ ਜੀ ਤੇ ਸਾਡਾ ਉਮੀਦਵਾਰ ਰਣਜੀਤ ਕੁਮਾਰ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜਕਾਰਾ ਵੀ ਛੱਡ ਦਈ ਅੱਜ ਜਦੋਂ ਆਪਾਂ ਕੰਪੇਨ ਸ਼ੁਰੂ ਕਰਨੀ ਆ ਆਪਣੇ ਪਿੰਡਾਂ ਦੀ। ਬੋਲੇ ਸੋ ਨਿਹਾਲ।